ਹਾਂਜੀ, ਗੁਰਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਗੁਰਪ੍ਰੀਤ ਸਿੰਘ, ਤੇ ਪਿੰਡ ਭਾਈ ਸਾਹਿਬ ਜੀ?
ਹਾਂਜੀ, ਜਾਗੋਵਾਲ। ਜੀ ਦੋ ਹਜ਼ਾਰ ਸੋਲਾਂ 'ਚ ਜੀ ਘਟਨਾ ਹੋਈ ਸੀ ਕਬੱਡੀ ਪਿੰਡ, ਮਹਾਰਾਜ ਦੇ ਅੰਗ ਪਾੜ ਤੇ ਸੀਗੇ ਜੀ, ਤੇ ਚਲੋ ਉਹ ਆਪਣੇ ਆ ਗਏ ਸੰਪਰਕ ਦੇ ਵਿੱਚ ਜੀ, ਤੇ ਉਦੋਂ ਉਹਦਾ ਸੋਚਿਆ ਸੀ।
ਠੀਕ ਹੈ ਜੀ। ਤੇ ਫਿਰ ਉਹਦੇ ਤੋਂ ਬਾਅਦ ਪੁਲਿਸ ਨੇ ਕਦੋਂ ਤੁਹਾਨੂੰ ਫੜਿਆ, ਉਹ ਸਾਰਾ ਸੀ?
ਉਦੋਂ ਫਿਰ ਮਾਤਾ ਨੂੰ ਲੈ ਕੇ ਸੀ ਜੀ ਚੱਕ ਕੇ ਸੀ ਆਈ ਵਾਲੇ ਲੁਧਿਆਣੇ ਵਾਲੇ। ਚਾਰ ਦਿਨ ਬਾਅਦ ਅਸੀਂ ਕੋਰਟ 'ਚ ਸਰੈਂਡਰ ਕਰਤਾ ਸੀਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਉੱਥੇ ਕਿੰਨਾ ਟਾਈਮ ਭਾਈ ਸਾਹਿਬ ਤੁਸੀਂ ਜੇਲ੍ਹ ਦੇ ਵਿੱਚ ਰਹੇ?
ਉਸ ਤੋਂ ਬਾਅਦ ਦਸ ਦਿਨ ਪੁਲਿਸ ਰਿਮਾਂਡ 'ਤੇ ਜੀ, ਤੇ ਤਕਰੀਬਨ ਦੋ ਹਜ਼ਾਰ ਚੌਵੀ 'ਚ ਆਇਆ ਜੀ ਮੈਂ, ਅੱਠ ਸਾਲ ਬਾਅਦ ਜ਼ਮਾਨਤ ਹੋਈ ਜੀ ਮੇਰੀ।
ਹਾਂਜੀ। ਅੱਠ ਸਾਲ ਬਾਅਦ ਜ਼ਮਾਨਤ ਹੋਈ, ਠੀਕ ਹੈ ਜੀ।
ਹਾਈ ਹਾਂਜੀ।
ਹਾਂ, ਮੈਨੂੰ ਤੁਸੀਂ ਆਪਣਾ ਨਾਮ ਦੱਸੋਗੇ ਜੀ?
ਹਾਂਜੀ, ਗੁਰਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਗੁਰਪ੍ਰੀਤ ਸਿੰਘ, ਤੇ ਪਿੰਡ ਭਾਈ ਸਾਹਿਬ ਜੀ?
ਹਾਂਜੀ, ਜਾਗੋਵਾਲ।
ਜਾਗੋਵਾਲ, ਠੀਕ ਹੈ ਜੀ।
ਹਾਂਜੀ।
ਥੋੜਾ ਜਿਹਾ ਤੁਸੀਂ ਆਪਣਾ ਜਿਹੜਾ ਪਿੱਛੇ ਜੇ ਕੇਸ ਹੋਇਆ, ਜਿਹੜਾ ਤੁਸੀਂ ਆਇਆ ਗਾ, ਉਹਦੇ ਬਾਰੇ ਥੋੜਾ ਜਿਹਾ ਸੰਗਤ ਨੂੰ ਦੱਸ ਸਕਦੇ ਹੋ ਜੀ?
ਹਾਂਜੀ, ਦੋ ਹਜ਼ਾਰ ਸੋਲਾਂ 'ਚ ਜੀ ਘਟਨਾ ਹੋਈ ਸੀ ਕਬੱਡੀ ਪਿੰਡ, ਮਹਾਰਾਜ ਦੇ ਅੰਗ ਪਾੜ ਤੇ ਸੀਗੇ ਜੀ, ਤੇ ਚਲੋ ਉਹ ਆਪਣੇ ਆ ਗਏ ਸੰਪਰਕ ਦੇ ਵਿੱਚ ਜੀ, ਤੇ ਉਦੋਂ ਉਹਦਾ ਆਇਆ ਸੀ ਦੋ ਹਜ਼ਾਰ ਛੱਬੀ ਜੁਲਾਈ ਦੋ ਹਜ਼ਾਰ ਸੋਲਾਂ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਫਿਰ ਉਹਦੇ ਤੋਂ ਬਾਅਦ ਪੁਲਿਸ ਨੇ ਕਦੋਂ ਤੁਹਾਨੂੰ ਫੜਿਆ, ਉਹ ਸਾਰਾ ਸੀ?
ਉਦੋਂ ਫਿਰ ਮਾਤਾ ਨੂੰ ਲੈ ਕੇ ਸੀ ਜੀ ਚੱਕ ਕੇ ਸੀ ਆਈ ਵਾਲੇ ਲੁਧਿਆਣੇ ਵਾਲੇ। ਚਾਰ ਦਿਨ ਬਾਅਦ ਅਸੀਂ ਕੋਰਟ 'ਚ ਸਰੈਂਡਰ ਕਰਤਾ ਸੀਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਉੱਥੇ ਕਿੰਨਾ ਟਾਈਮ ਭਾਈ ਸਾਹਿਬ ਤੁਸੀਂ ਜੇਲ੍ਹ ਦੇ ਵਿੱਚ ਰਹੇ?
ਉਸ ਤੋਂ ਬਾਅਦ ਦਸ ਦਿਨ ਪੁਲਿਸ ਰਿਮਾਂਡ 'ਤੇ ਜੀ, ਤੇ ਤਕਰੀਬਨ ਦੋ ਹਜ਼ਾਰ ਚੌਵੀ 'ਚ ਆਇਆ ਜੀ ਮੈਂ, ਅੱਠ ਸਾਲ ਬਾਅਦ ਜ਼ਮਾਨਤ ਹੋਈ ਜੀ ਮੇਰੀ।
ਹਾਂਜੀ। ਅੱਠ ਸਾਲ ਬਾਅਦ ਜ਼ਮਾਨਤ ਹੋਈ, ਠੀਕ ਹੈ ਜੀ।
ਹਾਈ ਹਾਂਜੀ।
ਤੇ ਸਭ ਚੜ੍ਹਦੀ ਕਲਾ ਚ ਆ ਭਾਈ ਸਾਹਿਬ?
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਤੁਸੀਂ ਇਹ ਵਾਲਾ ਆਪਣਾ ਕੰਮ ਸ਼ੁਰੂ ਕਰਨ ਲੱਗੇ ਆ, ਤੇ ਇਹਦੇ ਬਾਰੇ ਥੋੜਾ ਜਿਹਾ ਦੱਸ ਸਕਦੇ ਆ ਵੀ ਇਹ ਤੁਸੀਂ khalsa aid ਨਾਲ ਕਿੱਦਾਂ ਸੰਪਰਕ ਦੇ ਵਿੱਚ ਆਏ ਸੀਗੇ, ਵੀ ਇਹ ਸੇਵਾਵਾਂ ਕਦੋਂ ਤੋਂ ਸ਼ੁਰੂ ਹੋਈਆਂ ਨੇਗੀਆਂ?
ਹਾਂਜੀ। ਜਦੋਂ ਮੇਰੀ ਜ਼ਮਾਨਤ ਹੋਈ ਜੀ, ਮੈਨੂੰ ਪਤਾ ਲੱਗਿਆ ਵੀ ਮੇਰੇ ਕੇਸ ਵਾਰ ਜਸਪ੍ਰੀਤ ਸਿੰਘ ਉਰਫ ਨਿਹਾਲ ਸਿੰਘ ਜੀ, ਉਹਦੀ ਵੀ khalsa aid ਨੇ ਮਦਦ ਕੀਤੀ ਹੈ ਜੀ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਫਿਰ ਮੈਂ ਸੰਪਰਕ ਕੀਤਾ ਭਾਈ ਸੁਖਜੀਤ ਸਿੰਘ ਖੋਸੇ ਦੇ ਰਾਹੀਂ, khalsa aid ਰਾਹੀਂ ਹੈ ਨਾ।
ਠੀਕ ਹੈ ਜੀ।
ਫਿਰ ਉਹ ਆ ਕੇ ਗਏ ਸਾਰਾ, ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਹਾਂਜੀ।
ਉਹਨਾਂ ਨੂੰ ਪ੍ਰਪੋਜ਼ਲ ਵੀ ਵਧੀਆ ਲੱਗਿਆ ਜੀ। ਉਸ ਤੋਂ ਬਾਅਦ ਉਹਨਾਂ ਨੇ ਆਹ ਸਾਰੀ ਮਦਦ ਕੀਤੀ।
ਤੇ ਜਿਵੇਂ ਆਹ ਸਾਰੀ ਜਗ੍ਹਾ ਗੀ, ਇਹ ਕਿੱਦਾਂ ਤੁਹਾਡੀ ਆਪਣੀ ਹੈ ਭਾਈ ਸਾਹਿਬ ਜਾਂ ਇਹ ਤੁਸੀਂ ਖਰੀਦੀ ਹੈਗੀ?
ਨਹੀਂ, ਇਹ ਰੈਂਟ 'ਤੇ ਜੀ।
ਅੱਛਾ, ਤੁਸੀਂ ਰੈਂਟ ਤੇ ਲਈ। ਤੇ ਰੈਂਟ ਦਾ ਜਿਹੜਾ ਖਰਚਾ ਪਾਣੀ ਆ, ਉਹ ਫਿਰ ਤੁਸੀਂ ਆਪ ਕਰ ਰਹੇ ਹੋ ਜਾਂ?
ਹਾਂਜੀ ਹਾਂਜੀ ਹਾਂਜੀ
ਉਹ ਤੁਸੀਂ ਆਪ ਕਰ ਰਹੇ ਹੋ, ਠੀਕ ਹੈ ਜੀ। ਤੇ ਜਿੰਨਾ ਇਹ ਸਾਰਾ ਮਸ਼ੀਨਾਂ ਦਾ ਸਾਰਾ ਇਹਦਾ ਖਰਚਾ khalsa aid ਵੱਲੋਂ ਹੋ ਰਿਹਾ ਜੀ?
ਹਾਂਜੀ। ਹਾਂ, ਇਹ ਸਾਰਾ khalsa aid ਵੱਲੋਂ ਹਾਂਜੀ।
khalsa aid, ਠੀਕ ਠੀਕ ਹੈ ਜੀ। ਤੇ ਕਦੋਂ ਕੁ ਤੁਸੀਂ ਦਰਖਾਸਤ ਦਿੱਤੀ ਇਹਦੇ ਵਾਸਤੇ, ਗੱਲਬਾਤ ਕੀਤੀ?
ਮੈਂ ਤਕਰੀਬਨ ਮੈਨੂੰ ਕੰਮ ਚੱਲਦੇ ਨੂੰ ਤਾਂ ਸਾਲ ਹੋ ਗਿਆ ਜੀ, ਅਤੇ ਸਾਲ ਪਹਿਲਾਂ ਮੈਂ ਦਿੱਤੀ ਸੀ ਦਰਖਾਸਤ, ਇਹ ਐਪਲੀਕੇਸ਼ਨ ਲਿਖ ਕੇ ਦਿੱਤੀ ਸੀ।
ਅੱਛਾ ਜੀ। ਹਾਂਜੀ।
ਤਕਰੀਬਨ ਮਹੀਨੇ ਦੇ ਵਿੱਚ ਵਿੱਚ ਮੇਰਾ ਹੋ ਗਿਆ ਸੀ ਜੀ ਉੱਧਰੋਂ।
ਅੱਛਾ ਜੀ।
ਉਹਨਾਂ ਨੇ ਸਿੱਧੇ ਪੈਸੇ ਮਤਲਬ ਉਹਨਾਂ ਨੂੰ ਪਾ ਤੇ ਜੀ।
ਸਪਲਾਇਰ ਨੂੰ ਦੇ ਦਿੱਤੇ ਜਿੱਥੋਂ ਇਹ ਸਮਾਨ ਆਉਣਾ ਸੀਗਾ।
ਹਾਂਜੀ ਹਾਂਜੀ। ਉਸ ਤੋਂ ਬਾਅਦ ਮੈਂ ਆਪਣਾ ਸਾਰਾ ਸ਼ੈੱਡ ਸੁੱਡ ਤਿਆਰ ਕਰ ਲਿਆ ਜੀ।
ਠੀਕ ਹੈ ਜੀ।
ਹੁਣ ਬਸ ਇਕੱਲਾ ਬਿਜਲੀ ਦਾ ਮੀਟਰ ਰਹਿ ਗਿਆ ਜੀ, ਬਾਕੀ ਸਾਰਾ ਕੰਮ ਕੰਪਲੀਟ ਹੈ।
ਠੀਕ ਹੈ ਜੀ। ਹੋਪਫੁਲੀ ਕਦੋਂ, ਕਿੰਨਾ ਕੁ ਸਮੇਂ ਤੱਕ ਇਹ ਸ਼ੁਰੂ ਹੋ ਜਾਣਾ ਆਪਣਾ ਕੰਮ?
ਮਹੀਨੇ ਕੁ 'ਚ ਹੋ ਜਾਊਗਾ ਜੀ।
ਮਹੀਨੇ ਦੇ ਵਿੱਚ ਸ਼ੁਰੂ ਹੋ ਜਾਊ, ਠੀਕ ਹੈ ਜੀ।
ਹਾਂਜੀ।
ਇਹ ਮਸ਼ੀਨ ਦੇ ਨਾਲ ਕਿਹੜੇ ਕਿਹੜੇ ਆਟੇ ਦੀ ਜਿਹੜੀ ਪਿਹਾਈ ਹੋਊਗੀ ਤੇ?
ਇਹਦੇ ਨਾਲ ਜਿਹੜਾ ਮਰਜ਼ੀ ਆਟਾ ਪੀਸ ਲਈਏ ਜੀ ਆਪਾਂ, ਕੋਈ ਮਰਜ਼ੀ ਆਟਾ ਪੀਸ ਲਈਏ, ਕਿਉਂਕਿ ਆਹ ਬਲੋਰ ਲੱਗੇ ਹੋਏ ਨੇ ਜੀ, ਇਹਨੇ ਹਵਾ ਨਾਲ ਸਾਰਾ ਆਟਾ ਖਿੱਚ ਲੈਣਾ ਵਿੱਚੋਂ, ਕੋਈ ਪਹਿਲਾਂ ਕੋਈ ਆਟਾ ਇਹਦੇ ਵਿੱਚ ਰਹਿੰਦਾ ਨਹੀਂ ਵਿੱਚ ਜੀ।
ਕੋਈ ਮਰਜ਼ੀ ਆਟਾ। ਅੱਛਾ ਜੀ।
ਜਿਵੇਂ ਪਹਿਲਾਂ ਵੇਸਟਿੰਗ ਵੀ ਜ਼ਿਆਦਾ ਹੋ ਜਾਂਦੀ ਸੀ, ਹੁਣ ਉਹ ਵੀ ਨਹੀਂ ਹੁੰਦੀ ਜੀ।
ਅੱਛਾ ਜੀ।
ਹਵਾ ਨਾਲ ਆਟਾ ਸਾਰਾ ਡਰਾਈ ਹੋ ਜਾਂਦਾ, ਆਪਾਂ ਜਾਂ ਸਾਰਾ ਢੋਲ 'ਚ ਵੀ ਪਾ ਸਕਦੇ ਹਾਂ, ਆਟਾ ਗਰਮ ਨਹੀਂ ਹੁੰਦਾ ਜੀ, ਠੰਡਾ ਰਹਿੰਦਾ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿੱਦਾਂ ਇਹ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਨੇਗੀਆਂ ਜਾਂ ਭਾਈ ਅਹ ਸਾਰੀ khalsa aid ਦੀ ਟੀਮ ਵੱਲੋਂ ਹੋਇਆਗਾ, ਤੁਸੀਂ ਇਹਦੇ ਬਾਰੇ ਕੁਝ ਹੋਰ ਕਹਿਣਾ ਚਾਹੁੰਦੇ ਹੋ ਭਾਈ ਸਾਹਿਬ ਜੀ?
ਨਹੀਂ, ਮੈਂ ਤਾਂ ਇੰਨਾ ਹੀ ਕਹਿਣਾ ਵੀ ਬਹੁਤ ਵਧੀਆ ਉਪਰਾਲਾ ਜੀ khalsa aid ਦਾ, ਸਾਰਿਆਂ ਨੂੰ ਵਧੀਆ ਜਿਹੜਾ ਤੁਸੀਂ ਕੰਮ ਵਾਸਤੇ ਸਪੋਰਟ ਕਰਦੇ ਹੋ ਅਗਲੇ ਨੂੰ, ਹੈ ਨਾ, ਮੈਨੂੰ ਉਹ ਚੀਜ਼ ਵਧੀਆ ਲੱਗਦੀ ਆ।
ਬਿਲਕੁਲ ਜੀ।
ਵੈਸੇ ਕਿਸੇ ਨੂੰ ਦੇਣ ਨੂੰ ਜਦੋਂ ਆਪਾਂ ਅਗਲੇ ਨੂੰ ਕਿਰਤ ਵਾਲੇ ਪਾਸੇ ਪਾ ਦਿੰਦੇ ਹਾਂ ਜੀ, ਉਹ ਬਹੁਤ ਵਧੀਆ ਜੀ, ਕਿਉਂਕਿ ਪੈਸਾ ਜਿੰਨਾ ਮਰਜ਼ੀ ਦੇ ਲਓ, ਸਾਲ ਛੇ ਮਹੀਨੇ 'ਚ ਪੈਸਾ ਤਾਂ ਖਤਮ ਹੋ ਹੀ ਜਾਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਅਤੇ ਮੈਂ ਮੈਨੂੰ ਸਾਰਿਆਂ ਨੂੰ ਵਧੀਆ ਗੱਲ ਇਹੀ ਲੱਗੀ ਜੀ ਜਿਹੜਾ ਇਹਨਾਂ ਨੇ ਮਤਲਬ ਕੰਮ ਵਾਸਤੇ ਉਹ ਕੀਤੇ ਨੇ ਜੀ।
ਠੀਕ। ਤੁਸੀਂ ਜਿੱਦਾਂ ਇਹਦੇ ਵਾਸਤੇ ਇਹ ਆਪਣਾ ਕੰਮ ਸ਼ੁਰੂ ਕਰਨ ਲਈ ਤੁਹਾਡੇ ਦਿਮਾਗ 'ਚ ਪਹਿਲਾਂ ਹੀ ਸੀਗਾ ਇਹ, ਤੁਸੀਂ ਖੁਦ ਪ੍ਰਪੋਜ਼ਲ ਲੈ ਕੇ ਗਏ ਸੀ khalsa aid ਵੱਲੋਂ ਜਾਂ khalsa aid ਨੇ ਤੁਹਾਨੂੰ ਇਹ ਚੀਜ਼?
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਖੁਦ ਲੈ ਕੇ ਗਿਆ ਸੀ ਜੀ, ਕਿਉਂਕਿ ਪਹਿਲਾਂ ਮੇਰੇ ਕੋਲ ਆਈਡੀਆ ਕੰਪਨੀ ਦੀ ਡਿਸਟਰੀਬਿਊਟਰਸ਼ਿਪ ਹੁੰਦੀ ਸੀ ਜੇਲ੍ਹ ਜਾਣ ਤੋਂ ਪਹਿਲਾਂ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਮੈਨੂੰ ਮਾਰਕੀਟਿੰਗ ਦਾ ਤਜਰਬਾ ਹੈਗਾ, ਬਾਕੀ ਫੂਡ ਵਾਲੀ ਆਈਟਮ ਆ ਜੀ, ਇਹ ਕਦੇ ਵੀ ਕੰਮ 'ਤੇ ਲੋੜ ਪੈਂਦੀ ਰਹਿਣੀ ਹੈ ਲੋਕਾਂ ਨੂੰ, ਉਸ ਕਰਕੇ ਜੀ ਮੈਂ ਆਪ ਹੀ ਕੀਤਾ ਸਾਰਾ।
ਪੈਂਦੀ ਰਹਿਣੀ, ਬਿਲਕੁਲ ਜੀ।
ਉਹਨਾਂ ਨੂੰ ਦੱਸਿਆ ਵੀ ਐਂ ਮੈਂ ਕੰਮ ਕਰਨਾ ਚਾਹੁੰਦਾ, ਉਹਨਾਂ ਨੂੰ ਵੀ ਠੀਕ ਲੱਗਿਆ ਜੀ।
ਠੀਕ ਠੀਕ ਹੈ ਜੀ। ਤੇ ਕੁਛ ਤੁਹਾਨੂੰ ਆਈਡੀਆ ਹੈਗਾ ਵੀ ਇਹ ਸਾਰਾ ਸਿਸਟਮ ਜਿਹੜਾ ਲੱਗਿਆ ਹੈਗਾ ਤੇ ਇਹਦਾ ਕਿੰਨਾ ਕੁ ਖਰਚਾ ਹੋਇਆ ਹੋਊ ਭਾਈ ਸਾਹਿਬ?
ਇਹ ਤਕਰੀਬਨ ਪੰਦਰਾਂ ਸੋਲਾਂ ਲੱਖ ਰੁਪਈਆ ਲੱਗ ਗਿਆ ਜੀ।
ਪੰਦਰਾਂ ਸੋਲਾਂ ਲੱਖ ਰੁਪਏ।
ਹਾਂਜੀ,
ਠੀਕ ਹੈ ਜੀ। ਜਿਹੜੀ ਇਕੱਲੀ ਮਸ਼ੀਨ ਦਾ ਜਿਹੜਾ khalsa aid ਵੱਲੋਂ ਹੋਇਆ ਜੀ, ਉਹਦਾ ਕਿੰਨਾ ਹੋਇਆ ਹੋਊ?
ਪੰਜ ਲੱਖ ਜੀ।
ਪੰਜ ਲੱਖ ਹੋ ਗਿਆ।
ਹਾਂਜੀ
ਤੇ ਬਾਕੀ ਸਾਰਾ ਜਿਹੜਾ ਇਹ ਤੁਸੀਂ ਆਪ ਕੀਤਾ ਵਾ।
ਹਾਂਜੀ ਹਾਂਜੀ।
ਠੀਕ ਠੀਕ।
ਨਹੀਂ, ਕੋਈ ਇਹ ਵੀ ਵਿੱਚ ਕਾਫੀ ਸਹਿ- ਸਹਿਯੋਗ ਦਿੱਤਾ, ਜਿਵੇਂ ਭਾਈ ਸੁਖਜੀਤ ਸਿੰਘ ਖੋਸਾ ਹੋ ਗਿਆ, ਮੰਝਪੁਰ ਸਾਹਿਬ ਹੋ ਗਏ, ਮਤਲਬ ਹੋਰ ਕਈ ਕਈਆਂ ਨੇ ਸਹਿਯੋਗ ਦਿੱਤਾ ਜੀ ਮੈਨੂੰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਆਪਣੇ ਭਾਈ ਜਸਪਾਲ ਸਿੰਘ ਮੰਝਪੁਰ ਜਿਹੜੇ ਐਡਵੋਕੇਟ ਨੇ।
ਹਾਂਜੀ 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 ਹਾਂਜੀ
ਠੀਕ ਠੀਕ ਹੈ ਜੀ। ਮਤਲਬ ਕਾਫੀ ਸਿੰਘ ਸੀਗੇ ਜਿਹੜੇ ਤੁਹਾਡੇ ਨਾਲ ਸਪੋਰਟ ਕਰ ਰਹੇ ਸੀਗੇ।
ਹਾਂਜੀ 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 ਹਾਂਜੀ।